ਇਹ ਜੀ ਵੇਖੋ, ਸਾਡੇ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਆਦਰਨੀਏ ਸ੍ਰੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਜੀ, ਮਾਨਯੋਗ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਇੱਕ ਬੜੀ ਵਧੀਆ ਉਹਨਾਂ ਦੀ ਸੋਚ ਹੈ ਜੀ। ਦੇਖੋ, ਹਰ ਧਰਮ ਨੂੰ ਇੱਕੋ ਜਿਹੀ ਨਿਗਾਹ ਨਾਲ ਦੇਖਦੇ ਨੇ ਤੇ ਮੈਂ ਕਹਿੰਦਾ ਵੀ ਬੰਦੇ ਵੀ ਉਹ ਹੁੰਦੇ ਨੇ ਜਿਹੜੇ ਹਰ ਧਰਮ ਨੂੰ, ਹਰ ਕਮਿਊਨਿਟੀ ਨੂੰ ਇੱਕ ਨਿਗਾਹ ਨਾਲ ਦੇਖਣ, ਸਰਬ ਧਰਮ ਨੂੰ ਜਿਹੜਾ ਵਾ ਇੱਕੋ ਜਿਹਾ ਦੇਖਦੇ ਨੇ। ਇਸੇ ਤਰ੍ਹਾਂ ਸਿੱਖ ਸਮਾਜ ਦੇ ਅੰਦਰ ਸਿੱਖ ਧਰਮ ਨੂੰ ਅੱਗੇ ਲਿਜਾਣ ਵਾਸਤੇ, ਸਿੱਖ ਧਰਮ ਦਾ ਇਤਿਹਾਸ ਉਜਾਗਰ ਕਰਨ ਵਾਸਤੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਇਹ ਆਰੰਭ ਕੀਤਾ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦੀ ਸ਼ਹਾਦਤ ਨੂੰ ਤੇ ਉਹਨਾਂ ਦੇ ਗੁਰਸਿੱਖ, ਸਾਡੇ ਪਿਆਰ ਵਾਲੇ ਗੁਰਸਿੱਖ ਸ਼ਹੀਦ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਜਿਹੜਾ ਸਮਾਗਮ ਸਾਰਾ ਚੱਲ ਰਿਹਾ ਪੰਜਾਬ ਸਰਕਾਰ ਵੱਲੋਂ ਤੇ ਬਹੁਤ ਵਧੀਆ ਉਪਰਾਲਾ ਵਾ।
ਵੱਡੀ ਗਿਣਤੀ 'ਚ ਵਿਦਿਆਰਥੀ ਕਾਲਜਾਂ, ਸਕੂਲਾਂ ਤੋਂ ਵੀ ਪਹੁੰਚੇ। ਲੱਗਦਾ ਇੱਕ ਚੰਗਾ ਤਰੀਕਾ ਹੈ ਇਹ ਵੀ ਉਹਨਾਂ ਤੱਕ ਇਹ ਦਾ ਪ੍ਰਚਾਰ ਦਾ, ਇਤਿਹਾਸ ਦਾ।
ਹਾਂਜੀ, ਬਹੁਤ ਵਧੀਆ ਮੈਸੇਜ ਹੈ ਜੀ, ਬੜਾ ਵਧੀਆ। ਮੈਂ ਬਾਹਰ ਬੱਚਿਆਂ, ਮੈਂ ਜਦੋਂ ਆ ਰਿਹਾ ਸੀ ਨਾ, ਇੰਟਰ ਹੋਇਆ, ਬੱਚਿਆਂ ਨੇ ਬੜਾ ਪਿਆਰ ਕੀਤਾ। ਉਹਨਾਂ ਸਿਫਤ ਕੀਤੀ ਇਸ ਗੱਲ ਦੀ ਕਿ ਦੇਖੋ, ਪੰਜਾਬ ਦੇ ਪਹਿਲੀ ਸਰਕਾਰ ਆ, ਪੰਜਾਬ ਸਰਕਾਰ ਪਹਿਲੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਨ੍ਹਾਂ ਨੇ ਇਹੋ ਜਿਹਾ ਇਤਿਹਾਸਕ ਫੈਸਲਾ ਲੈ ਕੇ ਜਿਹੜਾ ਸਿੱਖ ਇਤਿਹਾਸ ਦੀ ਜਿਹੜੀ ਹੈ, ਸਿੱਖ ਹਿਸਟਰੀ ਜਿਹੜੀ ਹੈ, ਸਾਨੂੰ ਸੋਝੀ ਪਾ ਦਿੱਤੀ ਜਾ ਰਹੀ ਹੈ ਕਿ ਸਾਨੂੰ ਦੱਸਿਆ ਜਾਣ।
ਤੁਹਾਨੂੰ ਲੱਗਦਾ ਯੁਵਾ ਨੂੰ ਨਸ਼ੇ ਤੋਂ ਬਾਹਰ ਲਿਆਉਣ ਵਾਸਤੇ ਬੜਾ ਵਧੀਆ ਪ੍ਰੋਗਰਾਮ ਹੋਇਆ।
ਜਿਸ ਦਾ ਨਾਮ ਹੈ ਗਿਆਨੀ ਸੁਖਦੇਵ ਸਿੰਘ ਬੂਹ ਜੀ ਦਾ
ਹਾਂਜੀ, ਬਿਲਕੁਲ ਜੀ। ਸਾਡੇ ਜਿਹੜੇ ਆ ਆਪਣਾ ਕੈਬਨਿਟ ਮੰਤਰੀ, ਜਿਹੜੇ ਮੰਤਰੀ ਹਰਜੋਤ ਸਿੰਘ ਬੈਂਸ ਜੀ, ਜਿਹੜੇ ਸਿੱਖਿਆ ਮੰਤਰੀ ਨੇ, ਉਹਨਾਂ ਵੀ ਸਵੇਰੇ ਪੋਸਟ ਇੱਕ ਪਾਈ ਹੈ।
ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਕੋਲੋਂ ਬਖਸ਼ਿਸ਼ ਲੈ ਕੇ ਇਹ ਢਾਡੀ ਵਾਰਾਂ ਦੇ ਨਾਲ ਆਪ ਜੀ ਨੂੰ ਜੋੜਨਾ ਹੈ ਤਾਂ ਕਿ ਆਪ ਜੀ ਦੀ ਮਰੀ ਹੋਈ ਜ਼ਮੀਰ ਜ਼ਿੰਦਾ ਹੋ ਸਕੇ, ਆਪ ਦੀ ਖੈਰਤ ਜਾ ਸਕੇ, ਆਪ ਦੇ ਠੰਡੇ ਪਏ ਖੂਨ ਨੂੰ ਉਬਾਲਾ ਲਿਆ ਲਿਆ ਜਾ ਸਕੇ।
ਉਹਨਾਂ ਦੱਸਿਆ, ਕਹਿੰਦੇ ਨੇ ਕਿ ਅਸੀਂ ਸਕੂਲਾਂ ਦੇ ਵਿੱਚ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਆਪਣਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿੱਦਾਂ ਬਾਬਾ ਜੀਵਨ ਸਿੰਘ ਸਾਹਿਬ, ਭਾਈ ਜੈਤਾ ਜੀ ਸਾਡੇ ਸ਼ਹੀਦ ਨੇ, ਉਹਨਾਂ ਬਾਰੇ ਜਿਹੜਾ ਅਸੀਂ ਸਕੂਲ ਦੇ ਵਿੱਚ ਵੀ ਇਹ ਸਿਲੇਬਸ ਜਿਹੜਾ ਚਾਲੂ ਕਰਾਂਗੇ, ਉਹਨਾਂ ਬਾਰੇ ਪੜ੍ਹਾਇਆ ਕਰਾਂਗੇ, ਸ਼ਹੀਦਾਂ ਬਾਰੇ।
ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਉਸ ਰੰਗ ਦੇ ਵਿੱਚ ਇਹ ਆਪ ਜੀ ਨੂੰ ਰੰਗਣ ਜਾ ਰਹੇ ਨੇ।
ਉਪਰਾਲੇ ਜਿਹੜੇ ਸਰਕਾਰ ਵੱਲੋਂ ਕਰਦੇ ਰਹਿਣਾ ਚਾਹੀਦਾ ਕਿ ਨੌਜਵਾਨ ਪੀੜ੍ਹੀ ਨੂੰ
ਆਵਾਜ਼ ਨਹੀਂ ਆਣੀ ਯਾਰ ਉਧਰੋਂ।
ਉਮੀਦ ਹੈ
ਵੀ।
ਬਿਲਕੁਲ ਬਿਲਕੁਲ ਜੀ, ਬਹੁਤ ਵਧੀਆ ਕਰਦੇ ਰਹਿਣਾ ਚਾਹੀਦਾ ਤੇ ਇਹ ਆਮ ਆਦਮੀ ਪਾਰਟੀ ਜਿਹੜੀ ਕਰ ਰਹੀ ਹੈ ਇਸ ਜਿਹੇ ਉਪਰਾਲੇ, ਕਿਉਂਕਿ ਪਿਛਲੀਆਂ ਰਵਾਇਤੀ ਜਿਹੜੀਆਂ ਪਾਰਟੀਆਂ 75 ਸਾਲ ਤੋਂ ਸਰਕਾਰਾਂ ਚੱਲ ਰਹੀਆਂ, ਮੈਨੂੰ ਨਹੀਂ, ਮੇਰੀ ਨਿਗਾਹ 'ਚ ਨਹੀਂ ਜਾਂ ਮੇਰੀ ਉਮਰ ਦੇ ਵਿੱਚ ਮੈਂ ਨਹੀਂ ਦੇਖਿਆ ਕਿ ਇਹੋ ਜਿਹਾ ਉਪਰਾਲਾ ਹੋਰ ਕਿਸੇ ਸਰਕਾਰ ਨੇ ਕੀਤਾ ਹੋਵੇ।
ਕਿ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਕਹੀਆਂ ਨੇ, ਉਹ ਤੁਸੀਂ ਆਪਣੇ ਵਿੱਚ ਮਹਿਸੂਸ ਕਰੋਗੇ। ਪੇਸ਼ ਹੈ ਸਾਡੇ ਸਾਹਮਣੇ ਗਿਆਨੀ ਸੁਖਦੇਵ ਸਿੰਘ ਜੀ ਬੂਹ ਦਾ ਢਾਡੀ ਜੱਥਾ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਐਸਾ ਉਪਰਾਲਾ ਕੀਤਾ ਜੀ।
ਹੁਣ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ ਸ਼ਹਿਰ ਵਾਸੀਆਂ ਨੂੰ ਅੱਜ ਦੇ ਦਿਨ ਤੇ?
ਮੈਂ ਜੀ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਨੂੰ ਆਪਣੇ ਮੁੱਢਲੇ ਵਿਰਸੇ ਨਾਲ, ਮੁੱਢਲੇ ਇਤਿਹਾਸ ਨਾਲ ਤੇ ਸਾਨੂੰ ਸਮਾਜ ਦੇ ਨਾਲ ਤੇ ਸਾਨੂੰ ਸੱਭਿਅਤਾ ਦੇ ਨਾਲ ਜੁੜਨਾ ਚਾਹੀਦਾ। ਸਾਨੂੰ ਹਿਸਟਰੀ ਨੂੰ ਸਮਝਣਾ ਚਾਹੀਦਾ, ਸਾਡਾ ਇਤਿਹਾਸ ਕੀ ਹੈ, ਅਸੀਂ ਕੀ ਸਾਂ। ਤੇ ਇਸ ਕਰਕੇ ਨੌਜਵਾਨਾਂ ਨੂੰ, ਯੁਵਾ ਨੂੰ ਮੇਰੀ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਸੀਂ ਸਿੱਖੀ ਦੇ ਨਾਲ ਪਿਆਰ ਕਰੋ, ਹਰ ਧਰਮ ਦੇ ਨਾਲ ਪਿਆਰ ਕਰੋ। ਹਾਂਜੀ।
ਨਾਮ ਰੁਪਿੰਦਰ ਕੌਰ ਹੈ, ਮੈਂ ਬੇਰੀਗੇਟ ITI 'ਚ ਇੰਸਟ੍ਰਕਟਰ ਹਾਂ ਤੇ ਅੱਜ ਸਾਨੂੰ ਇੱਥੇ ਮੌਕਾ ਮਿਲਿਆ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੇ ਜਿਹੜਾ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੈ, ਅਸੀਂ ਉਹ 'ਚ ਸਾਰੇ ਜਾਣੇ ਆਏ ਹਾਂ ਆਪਣੇ ਬੱਚਿਆਂ ਨੂੰ ਲੈ ਕੇ ਸਕੂਲ ਦੇ, ਤੇ ਸਾਨੂੰ ਬੜਾ ਵਧੀਆ ਲੱਗਦਾ ਪਿਆ ਕਿ ਅਸੀਂ ਇੱਥੇ ਆਏ ਹਾਂ ਤੇ ਦੇਖਾਂਗੇ, ਉਹਨਾਂ ਦੀ ਜੀਵਨੀ ਬਾਰੇ ਵੀ ਕੁਝ ਪਤਾ ਲੱਗੇਗਾ ਬੱਚਿਆਂ ਨੂੰ ਵੀ।
ਉਹਨਾਂ ਨੂੰ ਸਾਰਿਆਂ ਨੂੰ ਕਤਲ ਕੀਤਾ ਗਿਆ। ਖੂਨ ਦੀਆਂ ਨਦੀਆਂ ਵਹਿ ਤੁਰੀਆਂ। ਅੱਜ ਵੀ ਉੱਥੇ 300 ਮੰਦਰ ਆ। 300 ਮੰਦਰ ਸਰੋਵਰ ਦੇ ਕੰਢੇ ਤੇ ਆ। ਉਦੋਂ 1800 ਮੰਦਰ ਸੀ, ਮੰਦਰਾਂ ਨੂੰ ਢਾਹ ਕੇ ਸਰੋਵਰ ਪੂਰ ਦਿੱਤਾ। ਉਹਨਾਂ ਦੇ ਜਨੇਊ ਲਾਏ ਗਏ ਜੀ। ਉਹ ਜਨੇਊ ਉਤਾਰ ਕੇ ਔਰੰਗਜ਼ੇਬ ਕੋਲ ਭੇਜੇ।
ਇਸ ਤਰ੍ਹਾਂ ਦੇ ਉਪਰਾਲੇ ਕਰਾਏ ਜਾਣੇ ਚਾਹੀਦੇ
ਔਰੰਗਜ਼ੇਬ ਆਪ ਆਪਣੇ ਰੋਜ਼ਨਾਮੇ ਵਾਲੀ
ਬਿਲਕੁਲ
ਜੇ ਨੌਜਵਾਨ
ਡਾਇਰੀ ਰੋਜ਼ਨਾਮਚੇ ਵਿੱਚ ਲਿਖਦਾ ਹੈ, ਕਹਿੰਦਾ ਮੈਂ ਉਹਦੇ ਜਨੇਊ ਜਿਹੜੇ ਮੇਰੇ ਫੌਜਦਾਰ ਨੇ ਭੇਜੇ, ਉਹਨਾਂ ਦਾ ਮੈਂ ਵਜਨ ਕਰਾਇਆ ਤੇ
ਕਰਾਉਣੇ ਚਾਹੀਦੇ ਹੈ ਤਾਂ ਜੋ ਜਿਹੜੇ ਅੱਜ ਕੱਲ੍ਹ ਦੇ ਆਉਣ ਵਾਲੇ ਬੱਚੇ ਉਹਨਾਂ ਨੂੰ ਸਾਡੀ ਹਿਸਟਰੀ, ਸਿੱਖ ਹਿਸਟਰੀ ਬਾਰੇ ਵੀ ਕੁਝ ਨਾ ਕੁਝ ਪਤਾ ਲੱਗ ਸਕੇ।
ਵਧੀਆ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ
74.5 ਮਣ ਉਹਨਾਂ ਦਾ ਵਜਨ ਹੈ।
ਹਾਂਜੀ, ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਵੱਲੋਂ, ਬੱਚਿਆਂ ਨੂੰ ਨੌਲੇਜ ਮਿਲੀ ਹੈ, ਗਿਆਨ ਸਭ ਕੁਝ ਇੱਥੋਂ ਮਿਲੇਗਾ।
ਤੁਸੀਂ ਹਿਸਾਬ ਲਾਓ ਕਿੰਨੇ ਬੰਦੇ ਕਤਲ ਕੀਤੇ ਹੋਣਗੇ। ਅੱਜ ਵੀ ਰਾਜਸਥਾਨ ਦੇ ਲੋਕ ਕੁਝ ਲਿਖਣ ਤੋਂ ਪਹਿਲਾਂ, ਭਾਵੇਂ ਕਿਤੇ
ਇਸ ਤਰ੍ਹਾਂ ਦੇ ਕਰਵਾਉਂਦੇ ਰਹਿਣੇ ਚਾਹੀਦੇ ਅਲੱਗ
ਬਿਲਕੁਲ ਬਿਲਕੁਲ ਕਰਵਾਉਂਦੇ ਰਹਿਣਾ ਚਾਹੀਦਾ।
ਕੋਈ ਨੌਕਰੀ ਕਰਦਾ, ਭਾਵੇਂ ਬੈਂਕ ਵਿੱਚ, ਭਾਵੇਂ ਆੜ੍ਹਤ ਤੇ ਮੁਨੀਮ ਆ,
ਭਾਵੇਂ ਹੋਰ ਵੀ ਜਿਹੜਾ
ਹਾਂਜੀ
ਕੋਈ ਵੀ
ਪ੍ਰੋਗਰਾਮ ਬਾਰੇ ਲੋਕਾਂ ਨੂੰ, ਬੱਚਿਆਂ ਨੂੰ
ਹਾਂਜੀ, ਬੱਚਿਆਂ ਨੂੰ ਜ਼ਿਆਦਾ, ਬੱਚਿਆਂ ਨੂੰ ਹੈ ਕਿ ਉਹਨਾਂ ਨੂੰ ਸਾਰਾ ਪਤਾ ਲੱਗਦਾ ਹਿਸਟਰੀ ਦਾ, ਸਾਡੇ ਗੁਰੂ ਸਾਹਿਬਾਨ ਦੇ ਜਿਹੜੀ ਕੁਰਬਾਨੀਆਂ ਨੇ ਉਹਨਾਂ ਬਾਰੇ ਵੀ ਪਤਾ ਲੱਗੇਗਾ।
ਲਿਖਣ ਵਾਲਾ ਬੰਦਾ, ਉਹ ਕੁਝ ਲਿਖਣ ਤੋਂ ਪਹਿਲਾਂ 74.5 ਮਣ ਲਿਖਦਾ। ਅਸਲ ਵਿੱਚ ਆਪਣੇ ਸ਼ਹੀਦ ਹੋਏ ਵੱਡਿਆਂ ਨੂੰ ਨਮਸਕਾਰ ਕਰਦੇ ਆ, ਫਿਰ ਲਿਖਣਾ ਸ਼ੁਰੂ।
ਸਦਾ ਜ਼ਾਲਮ ਦੀ ਰਹਿਣੀ ਨਾ ਯਾਰ ਸ਼ਾਹੀ, ਤੇ ਸਦਾ ਜ਼ਾਲਮਾਂ ਹੱਥ ਤਲਵਾਰ ਨਹੀਂ। ਰੰਗ ਬਦਲਦੀ ਰਹਿੰਦੀ ਏ ਸਦਾ ਕੁਦਰਤ, ਸਮਾਂ ਬਣਦਾ ਕਿਸੇ ਦਾ ਯਾਰ ਨਹੀਂ। ਵੀਰ ਲੋਕੋ ਤੇ ਬੇੜੀ ਪਾਪ ਦੀ ਹੋਵਦੀ ਪਾਰ ਨਹੀਂ, ਹੋਵਦੀ ਪਾਰ ਨਹੀਂ। ਅੱਜ ਨਾ ਸਿਮਰਿਆ ਤੇਗ ਬਹਾਦਰ, ਜਿੰਨਾ ਸਿਮਰਿਆ ਤੇਗ ਕਹੇ ਭੁੰਮਤੀ ਲੋਵੇ ਨਾਨਕ ਹਰ ਥਾਂ ਸਹਾਏ ਜੀ।
ਹੱਥ ਨਾ ਸਿਮਰਿਆ ਤੇਗ ਬਹਾਦਰ ਕਰ ਨਾਨਕ ਆਏ ਜੀ, ਕਹਿ ਭਗਤੀ ਨੋਵੇਂ ਨਾਨਕ ਹਰ ਥਾਂ ਹੋਣ ਸਹਾਏ ਜੀ।
ਵੱਡੇ ਵੱਡੇ ਸ਼ਹਿਰਾਂ ਵਿੱਚ, ਸਾਰੇ ਸ਼ਹਿਰਾਂ ਵਿੱਚ ਮਨਾਏ ਜਾ ਰਹੇ। ਥੋੜ੍ਹੇ ਦਿਨ ਹੋਏ ਫਰੀਦਕੋਟ ਕੋਲ ਲਾ ਕੇ ਆਏ, ਪਹਿਲਾਂ ਪਟਿਆਲੇ ਲਾ ਕੇ ਆਏ। ਕੁਝ ਸਮੇਂ ਵਾਸਤੇ ਬੜੇ ਗੌਰ ਨਾਲ ਸੁਣੋਗੇ ਤੋਂ ਬਾਅਦ ਲਾਈਟ ਐਂਡ ਸਾਊਂਡ ਜਿਹੜਾ ਪ੍ਰੋਗਰਾਮ ਆ ਉਹ ਸ਼ੁਰੂ ਹੋਵੇਗਾ।
ਕੇ ਡੁੱਬਦੀ ਹਿੰਦ ਦਾ ਬੇੜਾ ਬੰਨੇ ਲਾਉਣ ਲਈ।
ਉਹ ਨਾ ਭੈ ਦੇਣਾ ਨਾ ਭੈ ਮੰਨਣਾ, ਨਾ ਭੈ ਦੇਣਾ ਨਾ ਭੈ ਮੰਨਣਾ, ਕਹਿ ਕੇ ਬਚਨ ਲਸਾਨੀ ਜੀ ਦਿਲ ਕਜ ਹੋ।
ਆ ਜ਼ਾਲਮ ਦੇ ਨਾਲ ਢੱਕਿਆ ਸੀ।
ਜ਼ਾਲਮ ਦੇ ਨਾਲ ਮੱਥਾ ਲਾ ਕੇ ਜ਼ਬਰ ਜ਼ੁਲਮ ਨੂੰ ਡੱਕਿਆ ਸੀ। ਪਰ ਤੇ ਸੋਨੇ ਹਿੰਦ ਦੀ
ਕਲੀ ਧੰਨ ਸਤਿਗੁਰੂ ਤੇਗ ਬਹਾਦਰ ਓ।
ਫਿਰ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਬਾਬਾ ਪ੍ਰਾਗ ਦਾਸ ਜੀ, ਉਹਦੇ ਤੋਂ ਬਾਅਦ ਸੱਤਵੇਂ ਤੇ ਅੱਠਵੇਂ ਪਾਤਸ਼ਾਹ ਦੇ ਵੇਲੇ ਬਾਬਾ ਦਰਗਾਹ ਮੱਲ, ਭਾਈ ਹੀਰਾ ਮੱਲ ਇਹ ਦੀਵਾਨ ਨੇ ਤੇ ਨੌਵੇਂ ਪਾਤਸ਼ਾਹ ਦਾ ਦੀਵਾਨ ਆ।
ਮੇਰੇ ਅੰਤ ਦੇ ਮੰਗ ਲੈ ਜੋ ਇੱਛਾ।
ਬਹੁਤ ਵਧੀਆ, ਬਹੁਤ ਬਹੁਤ ਹੀ ਵਧੀਆ ਹੈ। ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ ਤਾਂ ਕਿ ਸਾਰੀ ਸੰਗਤ, ਸਾਰੀ ਸਭ ਲੋਕਾਂ ਨੂੰ ਪਤਾ ਚੱਲ ਸਕੇ ਕਿ ਆਪਣੇ ਸਿੱਖ ਧਰਮ ਕਿੰਨੀ ਕਿੰਨੀ ਕੁਰਬਾਨੀਆਂ ਦਿੱਤੀਆਂ ਨੇ ਤੇ ਕਿੱਥੇ ਤੱਕ ਜਾ ਸਕਦੇ ਨੇ।
ਹਾਂਜੀ, ਜਿਹੜਾ ਉਪਰਾਲਾ ਲੇਜ਼ਰ ਸ਼ੋਅ ਦਾ ਸਰਕਾਰ ਵੱਲੋਂ
ਬਹੁਤ ਵਧੀਆ। ਕੋਈ ਗੱਲ ਕਰ ਰਹੇ ਸੀ, ਆਉਣ ਵਾਲੀ ਪੀੜ੍ਹੀ ਇੱਕ ਨੌਲੇਜ ਉਹਨਾਂ ਨੂੰ ਮਿਲੇਗੀ, ਪਤਾ ਲੱਗਦਾ ਹਿਸਟਰੀ ਦਾ ਵਾਂਝੇ ਨੇ।
ਕਹਿੰਦਾ ਝਗੜੇ ਆਤਾ ਪਿਆ ਲਾਲਚ ਤੇ ਹੋਰ ਆਲਮਗੀਰ ਕਹਿੰਦਾ ਤਾਬੇਦਾਰ ਜਨਾਬ।
ਬਹੁਤ ਪ੍ਰਵਾਨ ਆ, ਪਰ ਬਾਦਸ਼ਾਹ ਮੈਨੂੰ ਗੁਰੂ ਦੀ ਸਿੱਖੀ ਤੋਂ ਮੁਨਕਰ ਨਾ ਕਰੀ, ਮੈਂ ਗੁਰੂ ਦੇ ਹੁਕਮ ਦੇ ਵਿਰੁੱਧ ਨਹੀਂ ਜਾ ਸਕਦਾ।
ਬਹੁਤ ਵਧੀਆ। ਬਹੁਤ ਵਧੀਆ। ਬਹੁਤ ਵਧੀਆ ਲੱਗ ਰਿਹਾ ਹੈ। ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ ਬੱਚਿਆਂ ਨੂੰ।
ਫਤਵਾ ਲਾਇਆ ਕਾਜੀ ਨੇ, ਇਹ ਗੁਸਤਾਖ ਸਿੱਖਿਆ ਸਰਕਾਰ ਦਾ ਬਾਗੀ ਆ, ਬਾਦਸ਼ਾਹ ਦਾ ਹੁਕਮ ਤੋਂ ਨਕਾਰੀ ਆ, ਇਹਨੂੰ ਚੀਰ ਕੇ ਦਫਾੜ ਕਰਕੇ ਸ਼ਹੀਦ ਕੀਤਾ ਜਾਵੇ।
ਜਿੱਦਾਂ ਦੇ ਅੱਜ ਕੱਲ੍ਹ ਬੱਚੇ ਆ, ਉਹਨਾਂ ਨੂੰ ਸਹੀ ਪਾਸੇ ਤੋਂ ਸਹੀ ਪਾਸੇ ਲੈ ਕੇ ਜਾਇਆ ਜਾਏ।
ਚਾਂਦਨੀ
ਹਾਂਜੀ,
ਤਾਂ
ਚੌਂਕ ਦੇ ਵਿੱਚ
ਜ਼ਰੂਰ।
ਜੋ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖੀ ਬਾਰੇ ਪਤਾ ਲੱਗ ਸਕੇ ਤੇ ਸਾਡੇ ਬੱਚੇ ਸਾਰੇ ਸਿੱਖੀ ਨਾਲ ਜੁੜ ਸਕਣ।
ਬਾਬੇ ਮਤੀ ਦਾਸ ਨੂੰ ਪਤਾ, ਭਾਈ ਮਤੀ ਦਾਸ ਛਿੱਬਰ ਗੋਤ ਦਾ ਬ੍ਰਾਹਮਣ ਸੀ ਤੇ ਗੁਰੂ
ਬੱਚਿਆਂ ਨੂੰ ਨਵੀਂ
ਚਲੋ ਬੋਲੋ,
ਘਰ ਦਾ ਦੀਵਾਨ ਸੀ।
ਲਹਿਰ ਮਿਲੇ।
ਇਹਦੇ ਸਾਰੇ ਵੱਡੇ ਵਡੇਰੇ
ਬੋਲੋ ਵਾਹਿਗੁਰੂ ਜੀ ਕਾ, ਬੋਲੋ
ਜ਼ਬਰ ਬੋਲੋ ਵਾਹਿਗੁਰੂ
ਬੜੇ ਪੜ੍ਹੇ
ਉੱਚੀ ਬੋਲੋ,
ਜੀ ਕਾ ਖਾਲਸਾ, ਬੋਲੋ
ਲਿਖੇ ਸੀ, ਗੁਰੂ ਘਰ ਦੇ ਦੀਵਾਨ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਪਰ ਗੁਰੂ ਦੇ ਵੇਲੇ ਲੱਕੜਾਂ ਪਿੱਛੇ ਵੀ ਬਹੁਤੀਆਂ ਲੱਕੜਾਂ ਲੱਗ ਗਿਆ ਤਾਂ ਕਿ ਜਿਵੇਂ ਜਿਵੇਂ ਹੌਲੀ ਚਿਰੇਗਾ ਜ਼ਿਆਦਾ ਕਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ, ਬੋਲੋ ਹੱਥ ਜੋੜ ਕੇ, ਹਨਾ।
ਕਬੂਲ।
ਦੀ ਚਾਦਰ ਪਾ ਕੇ ਕਰ।
ਬਹੁਤ ਬਹੁਤ ਵਧੀਆ।
ਉਹਨਾਂ ਵਰਗੀ ਕੁਰਬਾਨੀ, ਉਹਨਾਂ ਵਰਗਾ ਕਰਮ ਕੋਈ ਕਰ ਨਹੀਂ ਸਕਦਾ। ਫਿਕਰ ਫੋਰ ਦਲੀਸ ਪ੍ਰਭੁਰ ਕੀਓ ਪਿਆਲ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਵਾਲ।
ਅਸੀਂ ਅੰਮ੍ਰਿਤਸਰ ਦੇ ਆਏ। ਬਹੁਤ ਵਧੀਆ ਜੀ।
ਕੋਈ ਐਸੀ ਕੁਰਬਾਨੀ ਨਹੀਂ ਕਰ ਸਕਦਾ, ਆਪਣੇ ਧਰਮ ਵਾਸਤੇ ਤੇ ਕੋਈ ਕੁਰਬਾਨੀ ਦੇ ਸਕਦਾ, ਪਰ ਕਿਸੇ ਦੂਜੇ ਦਾ ਧਰਮ ਬਚਾਉਣਾ ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਹਿੱਸੇ ਹੈ।
ਹੋਣੇ ਚਾਹੀਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਜੋ ਝੋਪੜੀ ਸਾਹਿਬ ਹੈ, ਦੋਬੜੀ ਸਾਹਿਬ, ਦੋਬੜੀ ਸਾਹਿਬ ਜਾਣਦੇ ਹੋ?
ਤਿਲਕ ਜੰਜੂ ਦੀ ਰੱਖਿਆ ਖਾਤਰ ਉਹਨਾਂ ਆਪਣੇ ਆਪ ਨੂੰ ਕੁਰਬਾਨ ਕਰਤਾ।
ਦੋਬੜੀ ਸਾਹਿਬ ਜਾਣਦੇ ਹੋ?
ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਬੜੋ ਕਲੂ ਮੈਂ ਸਾਕਾ।
ਇਹ ਉੱਥੋਂ ਸ਼ੁਰੂ ਹੋਇਆ ਪ੍ਰੋਗਰਾਮ। ਅਸੀਂ ਦੇਖਿਆ, ਦਰਸ਼ਨ ਕੀਤੇ ਆ।
ਵੱਡਾ ਸਾਕਾ ਸੱਚੇ ਪਾਤਸ਼ਾਹ ਨੇ ਕੀਤਾ। ਔਰੰਗਜ਼ੇਬ ਨੇ ਬੜੇ ਲਾਲਚ ਦੇਣ ਦਾ ਯਤਨ ਕੀਤਾ, ਪਰ ਸਤਿਗੁਰੂ ਨੇ ਇੱਕੋ ਜਵਾਬ ਦਿੱਤਾ, ਆਖਰ ਔਰੰਗਜ਼ੇਬਾਂ ਦਾ ਵੱਧ ਤੋਂ ਵੱਧ ਸਖਤੀ ਕੀਤੀ ਜਾਵੇ।
ਬਹੁਤ ਅੱਛਾ ਪ੍ਰੋਗਰਾਮ ਹੈ। ਇਸਦਾ ਕਲਚਰ ਪ੍ਰੋਗਰਾਮ ਕਰਵਾਉਂਦੇ ਰਹਿਣਾ ਚਾਹੀਦਾ ਤਾਂ ਕਿ ਆਪਾਂ ਆਪਣਾ ਕਲਚਰ ਨਾਲ ਜੁੜੇ ਰਹੀਏ, ਆਪਣੇ ਇਤਿਹਾਸ ਬਾਰੇ ਪਤਾ ਹੋਵੇ। Thank you.
ਇੱਕ ਪਿੰਜਰੇ ਦੇ ਵਿੱਚ ਬੰਦ ਕਰਤਾ ਸੱਚੇ ਪਾਤਸ਼ਾਹ ਨੂੰ, ਜਿਹਦੇ ਚਾਰ ਚੁਫੇਰੇ ਸੂਏ ਲੱਗੇ ਆ, ਜਰਾ ਜਿੰਨਾ ਪਾਸਾ ਮੁੜਦੇ ਆ ਉਹ ਸੂਏ ਵਗਦੇ ਆ, ਪਵਿੱਤਰ ਖੂਨ ਦੀਆਂ ਧਾਰਾਂ ਸਰੀਰ ਚੋਂ ਵਗ ਤੁਰਦੀਆਂ।
ਨਾਮ ਦੱਸਾਂ ਆਪਣਾ? ਮੈਂ ਜਸਵਿੰਦਰ ਸਿੰਘ ਖਾਲਸਾ ਜੀ। ਗੌਰਮੈਂਟ ਨੇ, ਪੰਜਾਬ ਗੌਰਮੈਂਟ ਨੇ ਉਪਰਾਲਾ ਕੀਤਾ, ਬਹੁਤ ਵਧੀਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਸ਼ਰਧਾਂਜਲੀ ਹੈ।
ਸੱਚੇ ਪਾਤਸ਼ਾਹ ਨੂੰ ਉਹਦੇ ਚ ਬੰਦ ਕੀਤਾ ਗਿਆ।
ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਹਿੰਦੁਸਤਾਨ ਦੇ ਨਹੀਂ ਦੇ ਸਕਦਾ, ਕਿਉਂਕਿ ਜੰਜੂ ਤਿਲਕ ਕਾ ਰਾਜਾ ਰਾਖਾ।
ਇਤਿਹਾਸਕਾਰ ਇੱਥੋਂ ਤੱਕ ਲਿਖਦੇ ਆ ਕਿ ਸੱਚੇ ਪਾਤਸ਼ਾਹ ਦੇ ਪਵਿੱਤਰ ਸਰੀਰ ਤੇ ਨਮਕ ਦੇ ਬੁੱਕ ਭਰ ਕੇ ਵੀ ਸੁੱਟੇ ਤਾਂ ਕਿ ਵੱਧ ਤੋਂ ਵੱਧ ਕਸ਼ਟ ਆਵੇ।
ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਬਹੁਤ ਸ਼ਰਧਾਂਜਲੀ ਹੈ।
ਬਾਬਾ ਮਤੀ ਦਾਸ ਕੋਲ ਬੈਠਾ ਹੈ, ਪੰਜੇ ਸਿੱਖ ਵੇਖ ਰਹੇ ਆ। ਬਾਬੇ ਮਤੀ ਦਾਸ ਨੇ ਆਖਿਆ, ਸੱਚੇ ਪਾਤਸ਼ਾਹ ਇੰਨੀ ਤਾਕਤ ਕਰ
ਪੰਜਾਬ ਗੌਰਮੈਂਟ ਨੇ ਬਹੁਤ ਵਧੀਆ ਸ਼ਲਾਘਾ ਕਦਮ ਹੈਗਾ।
ਆਪ ਦੇ ਮਾਧਿਅਮ ਥਾਣੀ ਇਹ ਦੱਸਣਾ ਚਾਹੁੰਦਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸਮਾਗਮ ਉੱਤਮ ਜਿਹੜਾ ਉਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇਹ ਬੜਾ ਵੱਡਾ ਉਪਰਾਲਾ ਕੀਤਾ ਗਿਆ ਹੈ, ਜੋ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਵਾਰੀ-ਵਾਰੀ ਹੋ ਰਿਹਾ ਹੈ ਔਰ ਆਉਣ ਵਾਲੀ ਜਨਰੇਸ਼ਨ ਨੂੰ ਇਸ ਇਤਿਹਾਸਕ ਬਾਰੇ, ਜੋ ਸਾਡਾ ਪੁਰਾਣਾ ਇਤਿਹਾਸ ਸੀ ਉਹਦੇ ਬਾਰੇ ਲੋਕਾਂ ਨੂੰ ਦੱਸਣ ਲਈ ਇਹ ਉਪਰਾਲਾ ਕੀਤਾ ਗਿਆ ਹੈ ਔਰ ਜਿਹੜਾ ਬੜਾ ਹੀ ਸ਼ਲਾਘਾਯੋਗ ਹੈ।
ਸਕਦੇ, ਉਹ ਚਾਹੁੰਦੇ ਤੇ ਇੱਕ ਅੱਖ ਦੇ ਪਲਕਾਰੇ ਵਿੱਚ ਦੁਨੀਆ ਸਮੇਟ ਸਕਦੇ, ਚਾਹੁਣ ਤੇ ਇੱਕ ਅੱਖ ਦੇ ਪਲਕਾਰੇ ਦੁਨੀਆ ਰਸਾ ਸਕਦੇ, ਪਰ ਕਰਾਮਾਤ ਨਹੀਂ ਵਿਖਾਉਣੀ, ਉਹਦੇ ਭਾਣੇ ਵਿੱਚ ਰਹਿਣਾ ਹੈ, ਉਹਦਾ ਭਾਣਾ ਮੰਨਣਾ। ਮਤੀ ਦਾਸ ਦੇ ਚੁੱਪ ਕਰ ਗਿਆ, ਪਰ ਜਿਹੜੇ ਜੇਲ੍ਹ ਦੇ ਪਹਿਰੇਦਾਰ ਸੀ ਉਹ ਚੁੱਪ ਗਏ। ਉਹਨਾਂ ਨੇ ਗੱਲ ਕਾਜ਼ੀ ਤੱਕ ਪਹੁੰਚਾਈ ਕਿ ਗੁਰੂ ਦਾ ਸਿੱਖ ਕੋਈ ਇਸ ਤਰ੍ਹਾਂ ਕਹਿੰਦਾ ਇਹ ਮੁਗਲੀਆ ਘੁੱਟਦੀਆਂ ਜੜ੍ਹਾਂ ਪੁੱਟਦੇ ਆ। ਬਾਦਸ਼ਾਹ ਕੋਲ ਗੱਲ ਪਹੁੰਚੀ, ਬਾਦਸ਼ਾਹ ਕਹਿੰਦਾ ਸੱਦੋ ਉਸ ਗੁਸਤਾਖ ਸਿੱਖ ਨੂੰ। ਬਾਬੇ ਮਤੀ ਦਾਸ ਨੂੰ ਕਚਹਿਰੀ ਵਿੱਚ ਸੱਦਿਆ ਗਿਆ। ਔਰੰਗਜ਼ੇਬ ਕਹਿੰਦਾ, ਸਿੱਖਾ ਮੈਂ ਸੁਣਿਆ ਤੂੰ ਬੜੀ ਤਾਕਤ ਰੱਖਦਾ, ਤੂੰ ਐਡਾ ਕਰਾਮਾਤੀ ਆ, ਮੁਗਲੀਆ ਘੁੱਟਦੀਆਂ ਜੜ੍ਹਾਂ ਪੁੱਟ ਸਕਦਾ, ਕੀ ਵਾਕਿਆ ਸੱਚ ਹੈ?
ਪਿਛਲੀਆਂ ਕਿਸੇ ਵੀ ਸਰਕਾਰ ਨੇ ਇਸ ਤਰ੍ਹਾਂ ਦਾ ਕਦੇ ਕੋਈ ਉਪਰਾਲਾ ਨਹੀਂ ਕੀਤਾ, ਜੋ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਇਹ ਸਾਰਾ ਉਪਰਾਲਾ ਕੀਤਾ ਹੈ।
ਬਾਬੇ ਮਤੀ ਦਾਸ ਨੇ ਆਖਿਆ, ਬਾਦਸ਼ਾਹ ਮੇਰਾ ਸਰੀਰ ਵਾਕਿਆ ਪੰਜ ਉਮਰ ਗਿਆ ਉਹਦੇ ਆਇਆ, ਗੁਰੂ ਦਾ ਪਿਆਰਾ ਅੱਗੇ ਆਇਆ, ਦੇਖ ਕੇ ਜੰਜੂ ਉਹਨੇ ਅਰਦਾਸ ਸੱਚੇ ਪਾਤਸ਼ਾਹ ਦੇ ਚਰਨਾਂ, ਸੱਚੇ ਪਾਤਸ਼ਾਹ ਇਹ ਤੇ ਤੁਹਾਡੀ ਬੇਟੀ
ਇਹ ਲਾਈਟ ਐਂਡ ਸਾਊਂਡ ਜੋ ਪ੍ਰੋਗਰਾਮ ਕਰਾ ਰਿਹਾ, ਇਹ ਇੱਕ ਵਧੀਆ ਉਪਰਾਲਾ ਵਾ। ਇਹ ਇੱਕ ਦਿਨ ਲਈ ਅੰਮ੍ਰਿਤਸਰ 'ਚ ਰੱਖਿਆ ਵਾ, ਵੱਖ-ਵੱਖ ਸ਼ਹਿਰਾਂ 'ਚ ਇਹਦਾ ਹੋਰ ਵੀ ਪ੍ਰੋਗਰਾਮ ਰੱਖਿਆ ਜਾਣਾ ਚਾਹੀਦਾ ਵਾ। ਤੇ
ਇਹ ਪ੍ਰਚਾਰ ਕਰਨ ਦਾ ਇੱਕ ਵਧੀਆ ਤਰੀਕਾ ਹੈ। ਅਜੋਕੀ ਪੀੜ੍ਹੀ ਨੂੰ ਜਿਹੜਾ ਧਰਮ ਦੇ ਬਾਰੇ ਤਾਂ ਹੀ ਪਤਾ ਲੱਗੇਗਾ ਜੇ ਅਸੀਂ ਉਹਨਾਂ ਨੂੰ ਇਸੇ ਤਰ੍ਹਾਂ ਦੇ ਕਰਕੇ ਹੋਰ ਲਿਟਰੇਚਰ ਵੰਡ ਕੇ ਜੇ ਦੱਸਾਂਗੇ। ਇਹ ਇੱਕ ਸਰਕਾਰ ਦਾ ਉਪਰਾਲਾ ਜੀ।
ਸ਼ੀਸ਼ਾ ਦਿਲ ਪਰ ਕਿਸੇ ਦਾ ਤੋੜੀਏ ਨਾ, ਐਵੇਂ ਡੁੱਬ ਕੇ ਮੜਦੀ ਮੌਜ।